ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਨੌ ਸ਼ਲੋਕ ਆਪਣੇ ਹੋ ਚੁੱਕੇ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ, ਉਸਤਤ ਕਰਹਿ ਅਨੇਕ ਜਨ ਅੰਤ ਨ ਪਾਰਾਵਾਰ, ਨਾਨਕ ਰਚਨਾ ਪ੍ਰਭ ਰਚੀ ਬਹੁ ਬਿਧ ਅਨਕ ਪ੍ਰਕਾਰ। ਅਸ਼ਟਪਦੀ। ਕਈ ਕੋਟ ਹੋਏ ਪੂਜਾਰੀ, ਪੁਜਾਰੀ ਨਹੀਂ ਪੜ੍ਹਨਾ, ਪੂਜਾਰੀ, ਇੱਥੇ ਦਲੰਗੜਾਂ ਲੱਗੀਆਂ। ਕਈ ਕੋਟ ਆਚਾਰ ਵਿਵਹਾਰੀ, ਅਚਾਰ ਨਹੀਂ ਪੜ੍ਹਨਾ, ਆਚਾਰ ਐੜੇ ਕਰਨਾ। ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਬਨ ਬ੍ਰਹਮਹਿ ਉਦਾਸੀ, ਕਈ ਕੋਟ ਵੇਦ ਕੇ ਸਰੋਤੇ, ਸਰੋਤੇ ਪੜ੍ਹਨਾ। ਕਈ ਕੋਟ ਤਪੀਸਰ ਹੋਤੇ, ਕਈ ਕੋਟ ਆਤਮ ਧਿਆਨ ਧਾਰਹਿ, ਕਈ ਕੋਟ ਕਬ ਕਬ ਵਿਚਾਰਹਿ, ਕਈ ਕੋਟ ਨਵਤਨ ਨਾਮ ਧਿਆਵਹਿ, ਨਾਨਕ ਕਰਤੇ ਕਾ ਅੰਤ ਨ ਪਾਵਹਿ। ਜਿੱਥੇ ਮੈਂ ਪੰਕਤੀ ਪੜ੍ਹਦਾ ਪਹਿਲਾਂ ਰੁਕਦਾ, ਉੱਥੇ ਵਿਸਰਾਮ ਹੁੰਦਾ ਹੈ। ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਅਗਿਆਨੀ, ਕਈ ਕੋਟ ਕਿਰਪਨ ਕਠੋਰ, ਕਈ ਕੋਟ ਅਭਿੱਗ ਆਤਮ ਨਿਕੋਰ, ਕਈ ਕੋਟ ਪਰ ਦਰਬ ਕੋ ਹਿਰਹਿ, ਕੋਟ ਤੇ ਸਾਰੇ ਵਿਸਰਾਮ ਨੇ। ਕਈ ਕੋਟ ਪਰ ਦੂਖ ਨਾ ਕਰਹਿ, ਕਈ ਕੋਟ ਮਾਇਆ ਸ਼ਰਮ ਮਾਹੇ। ਇਹਨੂੰ ਸ਼ਰਮ ਪੜ੍ਹਨਾ, ਸ਼ਰਮ ਪੈਰ ਵਿੱਚ ਰ ਨਾ, ਸ਼ਰਮ ਹਾਂ।
ਸ਼ਰਮ।
ਕਈ ਕੋਟ ਪਰਦੇਸ ਪਰਮਾਹੇ, ਚਿਤ ਜਿਤ ਲਾਵਹੁ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਨਾਨਕ ਤੇ ਵਿਸਰਾਮ ਹੈ। ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜੇ ਰਸ ਭੋਗੀ, ਕਈ ਕੋਟ ਪੰਖੀ ਸਰਪ ਉਪਾਏ, ਕਈ ਕੋਟ ਪਾਥਰ ਬ੍ਰਿਖ ਨਿਪਜਾਏ, ਕਈ ਕੋਟ ਪਵਨ ਪਾਣੀ ਬੈਸੰਤਰ, ਬਸੰਤਰ ਨਹੀਂ ਪੜ੍ਹਨਾ, ਬੈਸੰਤਰ ਦਲਾਵਾਂ ਲੱਗੀਆਂ। ਕਈ ਕੋਟ ਦੇਸ ਭੂ ਮੰਡਲ, ਕਈ ਕੋਟ ਸਸੀਅਰ ਸੂਰ ਨਖਿਅੱਤਰ, ਨਖਿਅੱਤਰ ਐੜਾ ਜਿਹੜਾ ਨੰਨਾ ਹੈ ਇਹ ਮੁਕਤਾ ਹੈ। ਖੱਖੇ ਸਿਹਾਰੀ ਉੱਤੇ ਅਧਕ ਥੱਲੇ ਲੱਗਾ ਜਈਆ, ਇਹਨੇ ਐੜਾ ਬਣ ਜਾਣਾ। ਇਸ ਦਾ ਉਚਾਰਨ ਨਖਿਅੱਤਰ।
ਨਖੇਤਰ।
ਕਈ ਕੋਟ ਦੇਵ ਦਾਨ ਇੰਦਰ ਸਿਰ ਛਤਰ, ਇਹ ਛਤਰ ਜਿਹੜਾ ਪੋਲਾ ਪੜ੍ਹਨਾ ਹੈ, ਛੱਤਰ ਨਹੀਂ ਪੜ੍ਹਨਾ, ਇਹਨੂੰ ਕੱਸ ਕੇ ਬੋਲਣਾ ਨਖਿਅੱਤਰ, ਅਧਕ ਲਾ ਕੇ, ਇਹ ਛਤਰ ਪੋਲਾ ਹੈ। ਸਗਲ ਸਮਗਰੀ ਆਪਣੇ ਸੂਤ ਧਾਰੈ, ਦਲਾਵਾਂ ਲੱਗੀਆਂ ਧਿਆਨ ਰੱਖਣਾ। ਨਾਨਕ ਜਿਸ ਜਿਸ ਭਾਵੈ, ਭਾਵੇ ਨਹੀਂ ਪੜ੍ਹਨਾ, ਭਾਵੈ, ਤਿਸ ਤਿਸ ਨਿਸਤਾਰੈ, ਨਿਸਤਾਰੇ ਨਹੀਂ ਪੜ੍ਹਨਾ, ਨਿਸਤਾਰੈ। ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਨ ਸਿਮਰਤ ਅਰ ਸਾਸਤ, ਕਈ ਕੋਟ ਕੀਏ ਰਤਨ ਸਮੁੰਦ। ਹੁਣ ਧਿਆਨ ਰੱਖਣਾ ਇੱਥੇ ਟਿੱਪੀ ਤੋਂ ਰਹਿਤ ਹੈ। ਕਈ ਸੰਗਤਾਂ ਪੜ੍ਹਦੀਆਂ ਸਮੁੰਦ, ਸਮੁੰਦ ਹੁੰਦਾ ਜੇ ਟਿੱਪੀ ਲਾਵਾਂਗੇ, ਇਹ ਧਿਆਨ ਰੱਖਣਾ। ਕਈ ਕੋਟ ਕੀਏ ਰਤਨ ਸਮੁੰਦ, ਕਈ ਕੋਟ ਨਾਨਾ ਪ੍ਰਕਾਰ ਜੰਤ, ਕਈ ਕੋਟ ਕੀਏ ਚਿਰ ਜੀਵੇ, ਕਈ ਕੋਟ ਗਿਰੀ ਮੇਰ ਸੁਵਰਨ ਥੀਵੇ। ਸੁਵਰਨ ਕਈ ਕੋਟ ਜਖ ਕਿੰਨਰ ਪਿਸਾਚ। ਹੁਣ ਇੱਥੇ ਖੱਖੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਸ ਦਾ ਉਚਾਰਨ ਹੋਵੇਗਾ ਖੱਖੇ ਸਿਹਾਰੀ ਉੱਤੇ ਅਧਕ ਅੱਗੇ ਐੜਾ ਮੁਕਤਾ। ਜਖ ਹਾਂ, ਕਿੰਨਰ ਪਿਸਾਚ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ।
ਜਖ।
ਸਭ ਤੇ ਨੇਰੈ ਸਭ ਹੂ ਤੇ ਦੂਰ। ਸਭ ਤੇ ਨੇਰੇ ਨਹੀਂ ਪੜਨਾ, ਨੇਰੇ ਪੜਨਾ। ਨਾਨਕ ਆਪ ਅਲਿਪਤ, ਅਲਪਤ ਨਹੀਂ ਪੜਨਾ, ਅਲਿਪਤ ਐੜਾ ਸੰਬੰਧਕ ਲਾ ਕੇ ਅਲਿਪਤ ਰਹਿਆ ਭਰਪੂਰ। ਕਈ ਕੋਟ ਪਾਤਾਲ ਕੇ ਵਾਸੀ, ਪਤਾਲ ਨਹੀਂ ਪੜਨਾ, ਪਾਤਾਲ ਪੱਪੇ ਕੰਨਾ। ਕਈ ਕੋਟ ਨਰਕ ਸੁਰਗ ਨਿਵਾਸੀ, ਕਈ ਕੋਟ ਜਨਮੈ ਜੀਵਹਿ ਮਰਹਿ, ਕਈ ਕੋਟ ਬਹੁ ਜੋਨੀ ਫਿਰਹਿ, ਕਈ ਕੋਟ ਬੈਠਤ ਹੀ ਖਾਹੇ, ਬੈਠਤ ਹੀ ਖਾਹੇ ਦਲਾਵਾਂ ਲੱਗੀਆਂ ਧਿਆਨ ਰੱਖਣਾ। ਕਈ ਕੋਟ ਘਾਲਹਿ ਥਕ ਪਾਹੇ, ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮਹਿ ਚਿੰਤ। ਜਹ ਜਹ ਭਾਣਾ ਤਹ ਤਹ ਰਾਖੇ, ਨਾਨਕ ਸਭ ਕਿਛ ਪ੍ਰਭ ਕੈ ਹਾਥੇ। ਕੇ ਨਹੀਂ ਪੜਨਾ, ਕੈ ਪੜਨਾ। ਕਈ ਕੋਟ ਭਏ ਬੈਰਾਗੀ, RAM ਨਾਮ ਸੰਗ ਤਿੰਨ ਲਿਵ ਲਾਗੀ। ਕਈ ਕੋਟ ਪ੍ਰਭ ਕਉ ਖੋਜੰਤੇ, ਖੋਜੰਤੇ ਨਹੀਂ ਪੜਨਾ, ਇੱਥੇ ਹੋੜਾ ਹੈ, ਖੋਜੰਤੇ। ਆਤਮ ਮਹਿ ਪਾਰ ਬ੍ਰਹਮ ਲਹੰਤੇ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਅਬਨਾਸ। ਕਈ ਕੋਟ ਮੰਗਹਿ ਸਤ ਸੰਗ, ਇਹਨੂੰ ਮੰਗਹਿ ਨਹੀਂ ਪੜਨਾ, ਬਿੰਦੀ ਲਾ ਕੇ ਬਿੰਦੀ ਤੋਂ ਰਹਿਤ। ਕਈ ਕੋਟ ਮੰਗਹਿ ਸਤ ਸੰਗ ਪਾਰ ਬ੍ਰਹਮ ਤਿੰਨ, ਤਿੰਨ ਭਾਰਾ ਬੋਲਣਾ। ਲਾਗਾ ਰੰਗ ਜਿਨ ਕੋ ਹੋਏ ਆਪ ਸੋ ਪ੍ਰਸੰਨ, ਜਿਨ ਕੋ ਹੋਏ ਆਪ ਸੋ ਪ੍ਰਸੰਨ, ਨਾਨਕ ਤੇ ਜਨ ਸਦਾ ਧੰਨ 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 ਧੰਨ। ਕਈ ਕੋਟ ਖਾਣੀ ਅਰ ਖੰਡ, ਕਈ ਕੋਟ ਆਕਾਸ਼ ਬ੍ਰਹਮੰਡ, ਕਈ ਕੋਟ ਹੋਏ ਅਵਤਾਰ, ਕਈ ਜੁਗਤ ਕੀਨੋ ਬਿਸਥਾਰ, ਕਈ ਬਾਰ ਪਸਰਿਓ ਪਾਸਾਰ, ਪਸਾਰ ਨਹੀਂ ਪੜਨਾ, ਪਾਸਾਰ। ਸਦਾ ਸਦਾ ਇੱਕ ਏਕੰਕਾਰ, ਕਈ ਕੋਟ ਕੀਨੇ ਬਹੁ ਪਾਤ, ਪ੍ਰਭ ਤੇ ਹੋਏ ਪ੍ਰਭ ਮਾਹੇ ਸਮਾਤ। ਤਾ ਕਾ ਅੰਤ ਨਾ ਜਾਣੈ ਕੋਏ, ਜਾਣੇ ਨਹੀਂ ਪੜਨਾ, ਕੀ ਪੜਨਾ ਇਹਨੂੰ?
ਜਾਣੈ।
ਹਾਂ, ਆਪੇ ਆਪ ਨਾਨਕ ਪ੍ਰਭ ਸੋਏ। ਕਈ ਕੋਟ ਪਾਰ ਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪਰਗਾਸ। ਕਈ ਕੋਟ ਤਤ ਕੇ ਬੇਤੇ, ਸਦਾ ਨਿਹਾਰਹਿ ਨਿਹਾਰਹਿ ਇੱਥੇ ਵਿਸਰਾਮ।
ਨਿਹਾਰ ਹੈ।
ਏਕੋ ਨੇਤਰੇ, ਇਹਨੂੰ ਨਰੇਤੇ ਨਹੀਂ ਪੜਨਾ, ਕੀ ਪੜਨਾ?
ਨੇਤਰੇ।
ਹਾਂ। ਕਈ ਕੋਟ ਨਾਮ ਰਸ ਪੀਵਹਿ, ਅਮਰ ਭਏ ਸਦ ਸਦ ਹੀ ਜੀਵਹਿ। ਕਈ ਕੋਟ ਨਾਮ ਗੁਣ ਗਾਵਹਿ, ਆਤਮ ਰਸ ਸੁਖ ਸਹਿਜ ਸਮਾਵਹਿ। ਆਪਣੇ ਜਨ ਕੋ ਵਿਸਰਾਮ। ਸਾਸ ਸਾਸ ਸਮਾਰੇ ਨਾਨਕ ਓਏ ਪਰਮੇਸ਼ਰ ਕੇ ਪਿਆਰੇ। ਓਏ ਨਹੀਂ ਪੜਨਾ, ਓਏ ਲੰਮਾ ਕਰਦੇ ਆ ਤੇ ਇੱਥੇ ਈੜੀ ਨੂੰ ਨਾ ਲੱਗਦੀ। ਓਏ ਹਾਂ, ਨਾਨਕ ਓਏ ਪਰਮੇਸ਼ਰ ਕੇ ਪਿਆਰੇ।
ਓਏ।
ਸੋ ਸੰਗਤ ਜੀ, ਆਪਣੀ ਦਸ ਅਸ਼ਟਪਦੀਆਂ ਹੋ ਗਈਆਂ ਨੇ ਸੁਖਮਨੀ ਸਾਹਿਬ ਦੀਆਂ। ਪਿਛਲੀਆਂ ਅਸ਼ਟਪਦੀਆਂ ਜਿਨ੍ਹਾਂ ਸੰਗਤਾਂ ਨੇ ਸੰਥਿਆ ਨਹੀਂ ਕੀਤੀ, YouTube ਦੀ ਪਲੇਲਿਸਟ ਦੇ ਵਿੱਚ ਸਾਰੀਆਂ ਵੀਡੀਓ ਪਈਆਂ ਨੇ, ਤੁਸੀਂ ਸੰਥਿਆ ਕਰ ਰਹੇ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।